ਰੁੱਕਾ ਮਾਰ ਕੇ ਬੁਲਾਵਾਂਗੇ ਸਾਰਿਆਂ ਨੂੰ, ਕੋਈ ਚਿੰਤਾ ਨਾ ਕਰੋ। ਟੇਕੋ ਮੱਥਾ, ਟੇਕੋ ਭਾਈ।
ਹਾਂਜੀ।
ਕਹਿੰਦੇ ਸਾਈਡ ਤੇ ਬਣਾ ਕੇ ਸਾਈਡ ਤੇ ਬਣਾ ਲੈਣ।
ਹਾਏ।
ਹਾਂਜੀ।
ਉਧਰ ਕਹਿ ਗਿਆ ਕਿਸੇ ਦੇ ਪੈਸੇ ਗਿਰ ਗਏ, ਕਹਿੰਦੇ ਜੀਤ ਬਾਬੇ ਦੇ ਕੋਠੜੀ ਵਿੱਚ ਜਾ ਕੇ ਲੈ ਲਓ।
ਕਹਿ ਦੇਣਾ।
10 ਮਿੰਟ ਕਰਾ ਕੇ।
ਜਾਈਂ ਉੱਧਰ।
ਜਾਂ ਹੋਰ ਕੰਮ ਬਾਅਦ ਮੈਂ ਕਹੀ।
ਉੱਧਰ ਜਾਏਂਗੇ ਨਾ? ਹਾਂ। ਦਰਬਾਰ ਸਾਹਿਬ ਜਾਏਂਗਾ?
ਹਾਂ, ਹਾਂ।
10 ਮਿੰਟ ਕਰਾ ਦਿਓ, ਪੈਸੇ ਹੈ ਕਿਸੇ ਦੇ ਗਿਰੇ ਹੋਏ।
ਕਿੱਥੇ?
ਉਹ ਬਾਬੇ ਕੋਲ।
ਕਿਸੇ ਦੇ ਪੈਸੇ ਗਿਰ ਗਏ, ਕਹਿੰਦੇ ਜੀਤ ਤੇ ਜਾ ਕੇ ਕੋਠੜੀ ਮਾ ਤੇ ਲੈ ਲਓ।
ਗੱਡੀ ਚ ਨਿਕਲੀ ਕਿਵੇਂ, ਦੇਖੀ ਚਲੋ ਜੀ ਫਟਾਫਟ ਬਾਹਰ।
ਭਾਈ, ਲਾਈਨ ਚ ਨਾਲ ਰਹੋ।
ਬਾਹਰ ਬਣਾ ਬਣਾ ਕੇ ਸੰਗਤ ਅੱਗੇ ਕਰ ਲੈਣ ਦੇ। ਮੱਥਾ ਟੇਕ ਕੇ ਆਈ ਆ ਜਲਦੀ। ਸਾਈਡ ਤੇ ਕਰ ਲਓ, ਸਾਈਡ ਤੇ ਜੀ। ਇੱਧਰ ਸਾਈਡ ਤੇ ਕਰ ਦੇ। ਇੰਨੇ ਅੰਦਰ ਕਰ ਰਹੇ ਆ। ਇੱਧਰ ਆਇਓ ਬਾਹਰ।
ਠੀਕ ਹੈ ਜੀ। ਆਓ ਇੱਧਰ ਬਣਾਓ ਸਾਰੇ।
ਇੱਧਰ ਸਾਈਡ ਤੇ ਹੋ ਜਾਓ ਜੀ।
ਚਲੋ ਜੀ।
ਆ ਚਲੋ ਜੀ।
ਇੱਧਰ ਨਾਲ
ਇੱਧਰ ਸਾਈਡ ਤੇ ਹੋ ਜਾਓ।
ਆ ਜਾਓ ਜੀ।
ਇੱਧਰ ਹੋ ਜਾਓ ਜੀ।
ਬਾਈ, ਨਾਲ ਰਹੋ ਜੀ, ਨਾਲ।
ਆ ਜਾਓ ਜੀ ਬਾਹਰ।
ਲਾਈਵ ਚ ਚੱਲ ਰਿਹਾ।
ਹਾਂਜੀ, ਹਾਂਜੀ, ਆ ਜਾਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਐਸਾ ਬਚਨ ਹੋ ਗਿਆ, ਇੱਕ ਪੰਕਤੀ ਦਾ ਹੇਰ ਫੇਰ ਹੋ ਗਿਆ। ਸਾਰੀਆਂ ਗੱਲਾਂ ਜਦੋਂ ਮੰਨ ਲਈਆਂ ਨਾ ਫਿਰ ਉਹਦੇ ਕਾਜ਼ੀਆਂ ਨੇ ਉਹਦੇ ਕੰਨ 'ਚ ਇੱਕ ਸ਼ਰਾਰਤ ਜਿਹੀ ਫੂਕ ਮਾਰੀ। ਕਹਿੰਦੇ, ਤੂੰ ਮੰਨੀ ਤਾਂ ਜਾਂਦਾ ਹੈ, ਪਰ ਇਹਨਾਂ ਦੀ ਬਾਣੀ 'ਚ ਸਾਨੂੰ ਬਈ ਮੁਸਲਮਾਨਾਂ ਨੂੰ ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਮਰੇ ਪਏ ਸੁਵਾਸ ਪਾਤੇ ਸੰਤਾਂ ਨੇ, ਮਰੇ ਪਏ ਸੁਵਾਸ ਪਾਤੇ ਸੰਤਾਂ ਨੇ। ਮਰੇ ਪਏ ਸੁਵਾਸ ਪਾਤੇ। ਉੱਥੇ ਜਦੋਂ ਇਹ ਬਚਨ ਆਇਆ, ਜਿੱਡਾ ਮਰਜ਼ੀ ਕੋਈ ਵੱਡਾ ਗੁਰੂ ਪੀਰ, ਉਹ ਗੁਰਬਾਣੀ ਨਾਲ ਛੇੜਛਾੜ ਨਹੀਂ ਕਰਦਾ। ਗੁਰਬਾਣੀ ਉਹ ਹੈ ਜਿਹੜੀ ਧੁਰ ਕੀ ਹੈ। ਹੁਣ ਅੱਜ ਕੱਲ੍ਹ ਵੀ ਕਹਿੰਦੇ ਨੇ ਕਈ, ਉਦਣ ਵੀ ਮਹਾਂਪੁਰਖ ਆਏ ਸੀ ਨਾ ਰਕਬੇ ਵਾਲੇ, ਉਹ ਵੀ ਇਹ ਬਚਨ ਕਰਕੇ ਗਏ। ਕਈ ਗੁਰਬਾਣੀ ਨਾਲ ਛੇੜਛਾੜ ਕਰਨ ਨੂੰ ਫਿਰਦੇ। ਇੰਨਾ ਕੁ ਬਚਨ ਹੋ ਗਿਆ, ਕਹਿੰਦੇ ਮੁਸਲਮਾਨ ਨਹੀਂ ਬੇਈਮਾਨ ਹੈ। ਇਹ ਵੀ ਸਤਿਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ ਇਹ ਗੱਲ ਨਹੀਂ ਸੀ ਕਹਿਣੀ, ਬਾਣੀ ਕਿਉਂ ਮੰਨਦੀ? ਨਾਰਾਜ਼ਗੀ ਹੋ ਗਈ। ਇਹ ਬਚਨ ਲਿਖਿਆ ਉਹਨਾਂ ਦੇ ਜੀਵਨ 'ਚ ਵੀ ਮਹਾਰਾਜ ਨੇ ਕਿਹਾ, ਜਿੱਧਰ ਨੂੰ ਮੂੰਹ ਹੈ ਉਧਰ ਨੂੰ ਖੁਰ ਜਾ, ਮੇਰੇ ਮੱਥੇ ਨਾ ਲੱਗੀ। ਜੇ ਸਤਿਗੁਰੂ ਆਪਣੇ ਪੁੱਤਰ ਨੂੰ ਕਹਿ ਸਕਦੇ ਨੇ ਬਾਣੀ ਦੇ ਸਤਿਕਾਰ ਪ੍ਰਤੀ, ਇੰਨੀਆਂ ਬਖਸ਼ਿਸ਼ਾਂ ਦੇ ਮਾਲਕ ਹੋਣ, ਤੇ ਸਾਡਾ ਕੀ ਉੱਥੇ ਬਚਾਅ ਹੋਏਗਾ? ਜੇ ਗੁਰਬਾਣੀ ਦਾ ਸਤਿਕਾਰ ਕਰਾਂਗੇ, ਸਾਡਾ ਆਪ ਹੀ ਹੋਣਾ ਹੈ। ਫਿਰ ਇਹ ਟੁੱਟੀ ਗੰਢੀ ਟੂਟੀ ਗੰਢਨਹਾਰ ਗੋਪਾਲ ਦਸਮ।